ਸੰਗਤ ਜੀ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਆਪਾਂ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 18 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਇਹ 18 ਭਾਗ ਜਿਹੜੇ ਨੇ YouTube ਦੀ ਪਲੇਲਿਸਟ ਵਿੱਚ ਪਏ ਹੋਏ ਨੇ। ਅੱਗੇ ਸ਼ੁਰੂ ਹੁੰਦਾ ਹੈ, ਭਈ ਗਿਲਾਨ ਜਗਤਰ ਵਿੱਚ ਚਾਰ ਵਰਨ ਆਸ਼ਰਮ ਉਪਾਏ। ਕਹਿੰਦੇ ਜਗਤ ਵਿਖੇ ਵੱਡ ਗਿਲਾਨੀ ਉੱਠੀ, ਇੱਕ ਦੂਜੇ ਤੋਂ ਨੱਕ ਵੱਢਣ ਲੱਗੇ। ਚਾਰ ਵਰਨ ਖੱਤਰੀ, ਬ੍ਰਾਹਮਣ, ਸੂਦ, ਵੈਸ ਤੇ ਚਾਰ ਹੀ ਆਸ਼ਰਮ, ਗ੍ਰਸਤੀ, ਬਾਣਪ੍ਰਸਤੀ, ਬ੍ਰਹਮਚਾਰੀ, ਸੰਨਿਆਸੀ ਉਤਪਤ ਹੋ ਗਏ। 10 ਨਾਮ ਸੰਨਿਆਸੀਆ ਜੋਗੀ ਬਾਹਰ ਪੰਥ ਚਲਾਏ। ਸੰਨਿਆਸੀਆਂ ਨੇ 10 ਨਾਮ ਗਿਰੀਪੁਰੀ, ਭਾਰਤੀ, ਸਰਸਵਤੀ, ਦੰਡੀ, ਆਰਨ ਆਦਿ ਤੇ ਜੋਗੀਆਂ ਨੇ 12 ਪੰਥ ਚਲਾ ਦਿੱਤੇ। ਜੰਗਮ ਅਤੇ ਸਰੇਵੜੇ ਦਗੇ ਦਿਗੰਬਰ ਵਾਦ ਕਰਾਏ। ਜੰਗਮ ਸਰੇਵੜੇ ਤੇ ਦਿਗੰਬਰਾਂ ਜੈਨੀਆਂ ਨੇ ਦਗੇ ਦੰਗੇ ਤੇ ਵਾਦ ਰਚਾ ਦਿੱਤੇ। ਬ੍ਰਾਹਮਣ ਬਹੁ ਪ੍ਰਕਾਰ ਕਰ ਸ਼ਾਸਤਰ ਵੇਦ ਪੁਰਾਨ ਲੜਾਏ। ਬ੍ਰਾਹਮਣਾਂ ਨੇ ਬਹੁਤ ਪ੍ਰਕਾਰ ਕਰਕੇ ਸ਼ਾਸਤਰ ਵੇਦ ਪੁਰਾਣ ਆਪੋ ਦੇ ਵਿੱਚ ਲੜਾਉਣਾ ਕੀਤੇ। ਭਾਵ ਕਿ ਚਰਚਾਵਾਦ ਕਰਕੇ ਦੱਸਣ ਲੱਗੇ, ਸਾਰ ਗ੍ਰਾਹੀ ਨਾਮ ਰਹੇ। ਖਟ ਦਰਸ਼ਨ ਬਹੁ ਵੈਰ ਕਰ ਨਾਲ 36 ਪਖੰਡ ਰਲਾਏ। ਕਹਿੰਦੇ 6 ਸ਼ਾਸਤਰ, ਨਿਆਏ, ਵੇਦਾਂਤ ਆਦਿ ਦਾ ਆਪੋ ਵਿੱਚ ਵਿਵਾਦ ਛਿੜਿਆ ਤੇ ਨਾਲ 36 ਨਾਨਾ ਪ੍ਰਕਾਰ ਦੇ ਪਖੰਡ ਰਲਾ ਦਿੱਤੇ। ਤੰਤ ਮੰਤਰ ਸਾਇਣਾ ਕਰਾਮਾਤ ਕਾਲਿਖ ਲਪਟਾਏ। ਤਵੀਤ ਧਾਗੇ ਮੰਤਰ ਸੈਣਾ ਤੇ ਕਰਮ ਕਰਾਮਾਤਾਂ ਦੀ ਕਾਲਖ ਦੇ ਨਾਲ ਲਿਬੜ ਗਏ। ਭਾਈ ਗੁਰਦਾਸ ਜੀ ਅੱਗੇ ਕਹਿੰਦੇ, ਇਕਸ ਤੇ ਬਹੁ ਰੂਪ ਕਰ ਰੂਪ ਕਰੂਪੀ ਘਣੇ ਦਿਖਾਏ। ਕਹਿੰਦੇ ਇੱਕ ਰੂਪ ਤੋਂ ਬਾਹਲੇ ਰੂਪ ਬਣਾ ਕੇ ਭਲੇ ਤੇ ਬੁਰੇ ਰੂਪ ਦੱਸੇ, ਭਾਵ ਰਾਸਾਂ ਆਦਿ ਪਾਉਣ ਲੱਗੇ। ਕਲਯੁਗ ਅੰਦਰ ਭਰਮ ਭੁਲਾਏ। ਭਾਈ ਗੁਰਦਾਸ ਜੀ ਕਹਿੰਦੇ ਗੱਲ ਕੀ ਕਰੀਏ, ਕਲਯੁਗ ਵਿਖੇ ਲੋਕ ਭਰਮਾਂ ਦੇ ਵਿੱਚ ਭੁੱਲ ਗਏ ਹਨ। ਬਹੁ ਵਾਟੀ ਜਗ ਚੱਲੀਆ, ਬਹੁ ਵਾਟੀ ਜਗ ਚੱਲੀਆ, ਤਬ ਹੀ ਭਏ ਮੁਹੰਮਦ ਯਾਰਾ। ਕਹਿੰਦੇ ਜਦੋਂ ਮੁਹੰਮਦ ਤੇ ਉਸਦੇ ਚਾਰ ਯਾਰ ਅਬੂ ਬਕਰ ਸਦੀਕ, ਉਮਰ ਫਾਰੂਕ, ਉਸਮਾਨ ਗਨੀ ਤੇ ਹਜ਼ਰਤ ਅਲੀ ਹੋਏ, ਤਦੋਂ ਇਹਨਾਂ ਦੇ ਮਜ਼ਹਬ ਦੀਆਂ ਜਗਤ ਵਿੱਚ ਕਈ ਵਾਟਾਂ ਸੜਕਾਂ ਚੱਲੀਆਂ। ਕੌਮ 72 ਸੰਗ ਕਰ ਬਹੁ ਬਿਧ ਵੈਰ ਵਿਰੋਧ ਪਸਾਰਾ। 72 ਕੌਮਾਂ ਦੀ ਵੱਢ ਕਰਕੇ ਕਈ ਤਰ੍ਹਾਂ ਦਾ ਵੈਰ ਵਿਰੋਧ ਵਧਾ ਦਿੱਤਾ। ਰੋਜੇ ਈਦ ਨਿਵਾਜ ਕਰ ਕਰਮੀ ਬੰਦ ਕੀਆ ਸੰਸਾਰਾ। ਕਹਿੰਦੇ 30 ਰੋਜੇ, 2 ਈਦਾਂ, 5 ਨਿਵਾਜਾਂ ਬਣਾ ਕੇ ਕਰਮਾਂ ਦੇ ਵਿੱਚ ਸੰਸਾਰ ਨੂੰ ਕੈਦ ਕਰ ਦਿੱਤਾ। ਭਾਉ ਭਗਤੀ ਦੀ ਥਾਂ ਕੇਵਲ ਫੋਕੇ ਕਰਮ ਹੀ ਰਹਿ ਗਏ। ਪੀਰ ਪੈਗੰਬਰ ਔਲੀਏ ਗੌਸ ਕੁਤਬ ਬਹੁ ਭੇਖ ਸਵਾਰਾ। ਪੀਰ ਪੈਗੰਬਰ ਔਲੀਏ ਗੌਸ ਤੇ ਕੁਤਬ ਆਦਿਕ ਬਹੁਤੇ ਭੇਖ ਬਣਾਉਣਾ ਕੀਤੇ ਤੇ ਅਭਿਮਾਨ ਕਹਿੰਦੇ ਇਹਨਾਂ ਵਿੱਚ ਵੜ ਗਿਆ। ਠਾਕੁਰ ਦੁਆਰੇ ਢਾਏ ਕੈ ਤੇ ਠੌੜੀ ਮਸੀਤ ਉਸਾਰਾ। ਠਾਕੁਰ ਦੁਆਰੇ ਗਿਰਾਂ ਤੇ ਓਨੀ ਥਾਈਂ ਮਸੀਤਾਂ ਬਣਾ ਦਿੱਤੀਆਂ, ਜ਼ਾਲਮ ਹੋ ਗਏ। ਮਾਰਨ ਗਊ ਗਰੀਬ ਨੂੰ ਧਰਤੀ ਉੱਪਰ ਪਾਪ ਬਿਥਾਰਾ। ਭਾਈ ਗੁਰਦਾਸ ਜੀ ਕਹਿੰਦੇ ਗਊ ਗਰੀਬ ਨੂੰ ਕੋਹਣ ਲੱਗ ਪਏ, ਧਰਤੀ ਪਰ ਪਾਪ ਫੈਲ ਗਿਆ, ਅਕਿਰਤਕਣ ਹੋ ਗਏ, ਉਪਕਾਰੀ ਤੇ ਗਰੀਬ ਜੰਤੂ ਦੇ ਘਾਤਕ ਹੋ ਗਏ। ਕਾਫਰ ਮੁਲਹਦ ਇਰਮਣੀ ਰੂਮੀ ਜੰਗੀ ਦੁਸ਼ਮਣਦਾਰਾ। ਭਾਈ ਗੁਰਦਾਸ ਜੀ ਕਹਿੰਦੇ ਕਾਫਰ ਤੇ ਬੇਈਮਾਨ ਦੇ ਵੈਰ ਭਾਵ ਦੇ ਭੇਦ ਦੀ ਤੇ ਰੂਮੀ ਆਰਮੀਨੀ ਆਦੇਸ਼ ਭੇਦ ਕਰਕੇ ਜੰਗ ਤੇ ਇਸਤਰੀ ਕਰਕੇ ਵੈਰ ਕਰਨਾ, ਇਹ ਕੁਕਰਮ ਪਸਰ ਗਿਆ। ਪਾਪੇ ਦਾ ਵਰਤਿਆ ਵਰਤਾਰਾ, ਕਹਿੰਦੇ ਇਸ ਪ੍ਰਕਾਰ ਪਾਪ ਦਾ ਜਿਹੜਾ ਵਰਤਾਰਾ ਸੀ ਉਹ ਵਰਤ ਗਿਆ। ਸੋ ਸੰਗਤ ਜੀ, 20 ਪੌੜੀਆਂ ਆਪਣੀਆਂ ਹੋ ਗਈਆਂ ਨੇ ਸੰਪੂਰਨ। YouTube ਦੀ ਪਲੇਲਿਸਟ ਸਾਰੀ ਸੰਥਿਆ ਪਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।